ਫੈਮਿਲੀ ਮੈਂਬਰ ਖੜੇ ਹੋ ਗਏ ਵੀਡੀਓ ਬਣਾ ਰਹੇ ਆ ਉਹ ਕਰ ਰਿਹਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਮੈਂ ਪੁਲਿਸ ਨੂੰ ਬਾਰ-ਬਾਰ ਕਹਿ ਰਹੀ ਆ ਕਿ ਇਹ ਜਦੋਂ ਵੋਟਰ ਨਹੀਂ ਆ ਇਸ ਬੂਤੇ ਦੇ ਇੱਥੇ ਆ ਕੇ ਖੜੇ ਕਿਉਂ ਹੋਇਆ ਗਿਆ? ਸਾਡੇ ਵੱਲੋਂ ਕਿਹਾ ਜਾ ਰਿਹਾ ਕਿ ਵੋਟਰਾਂ ਵੀ ਖਿੱਚ ਰਹੇ ਸੀਗੇ ਇਹ। ਬਿਲਕੁਲ ਲਾਈਵ ਫੋਟੋਆਂ ਖਿੱਚ ਰਹੇ ਆ ਕਿ ਇਹਨੂੰ ਭੇਜ ਰਿਹਾ ਕੁਝ ਨਹੀਂ ਪਤਾ। ਉਹ ਕਹਿੰਦੇ ਵੀ ਇਹ ਇੱਥੇ ਬੈਠੀਆਂ ਤੁਹਾਡਾ ਲੋਅ ਨਹੀਂ ਹੈ। ਮੈਂ ਵੋਟਰ ਆ ਇੱਥੇ ਦੀ। ਇਹ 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 ਵੋਟਰ ਹੈ? ਇਹ ਕਿੱਥੋਂ ਆਏ ਨੇ ਜੀ? ਇਹ ਪਤਾ ਨਹੀਂ ਕਿੱਥੋਂ ਆਏ ਇਹਨਾਂ ਨੂੰ ਪੁੱਛੋ ਨਾ ਜਾ ਕੇ ਤੁਸੀਂ। ਇਹ ਕਿੱਥੋਂ ਆਏ ਆ? ਇਹ ਇੱਥੇ ਦੀ ਵੋਟਰ ਹੈ। ਇਸ ਬੂਤੇ ਦੇ ਵੋਟਰ ਹੈ। ਪੁੱਛਣ ਪੁੱਛੋ ਇਹਨਾਂ ਨੂੰ ਜਾ ਕੇ ਜਰਾ। ਹੁਣ ਕੀ ਤੁਸੀਂ ਸ਼ਿਕਾਇਤ ਤੁਸੀਂ ਸ਼ਿਕਾਇਤ ਕੀਤੀ ਕੋਈ ਜੀ ਮੈਂ ਇੱਥੇ ਦੀ ਵੋਟਰ ਹੈਗੀ ਆ ਮੈਂ ਵੋਟ ਆਪਣੀ ਕਾਸਟ ਕਰਨੀ ਆ ਜਿਹੜੇ ਬਾਹਰ ਲਿਆ ਰਿਹਾ ਉਹਨਾਂ ਨੂੰ ਪੁੱਛੋ ਇੱਥੇ ਦੇ ਵੋਟਰ ਹੈ ਕਿ ਨਹੀਂ ਹੈ ਉਹਨਾਂ ਨੂੰ ਪੁੱਛੋ ਜਾ ਕੇ ਔਰ ਤੁਸੀਂ ਕੋਈ ਉਹਨਾਂ ਨੂੰ ਨਹੀਂ ਪੁੱਛ ਰਿਆ ਨਾ ਹੀ ਪੁਲਿਸ ਉਹਨਾਂ ਨੂੰ ਰੋਕ ਰਹੀ ਹੈਗੀ ਹੈ ਠੀਕ ਹੈ ਤੁਸੀਂ ਕੰਪਲੇਨ ਕਰ ਰਹੇ ਹੋ ਤਾਂ ਮੇਰਾ ਮੱਲਾ ਮੇਰਾ ਘਰ ਔ ਸਾਮਨੇ ਮੇਰਾ ਘਰ ਹੈਗਾ ਇਹ ਕੌਣ ਹੈ ਮੈਂ ਹੁਣੀ ਕੰਪਲੇਨ ਕਰੂੰਗੀ ਔਰ ਉਹਨਾਂ ਸਾਹਮਣੂ ਇਹ ਨਾ ਇਹ ਵੋਟਰ ਹੀ ਨਹੀਂ ਹੈ ਇੱਥੇ ਖੜੇ ਕਿਉਂ ਹੈਗੇ ਆ ਇਹ ਪਰ ਆਫ ਔਰ येलो ਖੁੱਟੇ ਵਾਲੇ

ਜਿਹੜੀ ਇੱਥੇ ਵੋਟ ਨਹੀਂ ਉਹ ਵੋਟ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਟਿਕੜ ਰਹੀ ਹੈ ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ ਜਿਹੜਾ ਕੋਈ ਵੋਟ ਪਾਣ ਆਉਂਦਾ ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਫਿਰ ਉੱਕਜੋ ਹੱਲੇ ਅੰਦਰ ਰਸ਼ ਹੈਗਾ ਹੈ ਤੁਸੀਂ ਅੰਦਰ ਨਹੀਂ ਜਾਣਾ ਪਰ ਇਹਨਾਂ ਨੂੰ ਅੰਦਰ ਧੇਜ ਰਹੀ ਹੈ ਕਿ ਤੁਸੀਂ ਚਲੇ ਜਾਓ ਤੁਸੀਂ ਮੈਨੂੰ ਕੀ ਕਹਿ ਰਹੇ ਹੋ ਪੁਲਿਸ ਮੈਨੇਜਮੈਂਟ ਤਾਂ ਸਾਰਿਆਂ ਨੇ ਪੱਤਨੀ ਸੀ ਕਰੀ ਸੀ ਮੀਡੀਆ ਨਾਲ ਵੀ ਨੰਬਰ ਕਰ ਰਹੀ ਹੈ ਇਹਦੀ ਰਿਪੋਰਟ ਕਰ ਰਹੀ ਹੈ ਨਾ ਸਾਰੇ ਇਹ ਇਹ ਪੁਲਿਸ ਦੇਖੇ ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨਾਂ ਮੈਂ ਸਾਰਿਆਂ ਨੂੰ ਅਪੀਲ ਕਰਦੀ ਆ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ ਜਿਹੜੇ ਅੱਜ ਆ ਸੰਜੀਵ ਅਰੋੜਾ ਜੀ ਆ ਚਾਹੇ ਆਮ ਆਦਮੀ ਪਾਰਟੀ ਹੈ ਇਹ ਧੱਕੇਸ਼ਾਹੀ ਤੇ ਉੱਤੇ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ ਜਾ ਰਹੀ ਹੈ ਫੋਨ ਕਰੋ ਜਾ ਜਾਓ ਜਾ ਬੈਠੋ ਮੈਨੂੰ ਫੋਨ ਕਰੋ ਬੋਲ ਕਰਦੇ ਜਾਓ ਕੋਈ ਨਹੀਂ ਕੋਈ ਨਹੀਂ ਹੈ ਬਿਟੋ ਨਹੀਂ ਹੈ ਫੈਮਿਲੀ ਮੈਂਬਰਸ ਖੜੇ ਹੋਗੇ ਵੀਡੀਓ ਬਣਾ ਰਹੇ ਆ ਉਹ ਕਰ ਰਹੇ ਆ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਆ ਔਰ ਮੈਂ ਪੁਲਿਸ ਨੂੰ ਬਾਰ-ਬਾਰ ਕਹਿ ਰਹੀ ਆ ਕਿ ਇਹ ਜਦੋਂ ਵੋਟਰ ਨਹੀਂ ਆ ਇਸ ਬੂਥ ਦੇ ਇੱਥੇ ਆ ਕੇ ਖੜੇ ਕਿਉਂ ਹੋ ਹੈ ਗਿਆ ਸਾਡੇ ਵੱਲੋਂ ਕਿਹਾ ਜਾ ਰਿਹਾ ਕਿ ਵੋਟਰਾਂ ਵੀ ਖਿੱਚ ਰਹੇ ਸੀਗੇ ਇਹ ਬਿਲਕੁਲ ਲਾਈਵ ਫੋਟੋਆਂ ਖਿੱਚ ਰਹੇ ਆ ਕਿ ਇਹਨੂੰ ਭੇਜ ਰਿਹਾ ਕੁਝ ਨਹੀਂ ਪਤਾ ਉਹ ਕਹਿੰਦੇ ਵੀ ਇੱਥੇ ਬੈਠੀਆਂ ਤੁਹਾਡਾ ਲੋ ਨਹੀਂ ਹੈ ਮੈਂ ਵੋਟਰ ਆ ਇੱਥੇ ਦੀ ਇਹ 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 ਵੋਟਰ ਹੈ ਇਹ ਕਿੱਥੋਂ ਆਏ ਨੇ ਇਹ ਪਤਾ ਨਹੀਂ ਕਿੱਥੋਂ ਆਏ ਇਹਨਾਂ ਨੂੰ ਪੁੱਛੋ ਨਾ ਜਾ ਕੇ ਤੁਸੀਂ ਇਹ ਕਿੱਥੋਂ ਆਏ ਆ ਇਹ ਇੱਥੇ ਦੀ ਵੋਟਰ ਹੈ ਇਸ ਬੂਥ ਦੇ ਵੋਟਰ ਹੈ ਕਿ ਜਰਾ ਉਹ ਕੀ ਸ਼ਿਕਾਇਤ ਸ਼ਿਕਾਇਤ ਕੀਤੀ ਕੋਈ ਮੈਂ ਕਰਨ ਲੱਗੀ ਐ ਸ਼ਿਕਾਇਤ ਮੈਂ ਇੱਥੇ ਦੀ ਵੋਟਰ ਹੈਗੀ ਆ ਮੈਂ ਵੋਟ ਆਪਣੀ ਕਾਸਟ ਕਰਨੀ ਐ ਜਿਹੜੇ ਬਾਹਰ ਲਿਆ ਰਿਹਾ ਉਹਨਾਂ ਨੂੰ ਪੁੱਛੋ ਇੱਥੇ ਦੇ ਵੋਟਰ ਹੈ ਕਿ ਨਹੀਂ ਹੈ ਉਹਨਾਂ ਨੂੰ ਪੁੱਛੋ ਜਾ ਕੇ ਔਰ ਤੁਸੀਂ ਕੋਈ ਉਹਨਾਂ ਨੂੰ ਨਹੀਂ ਪੁੱਛ ਰਿਹਾ ਨਹੀਂ ਪੁਲਿਸ ਉਹਨਾਂ ਨੂੰ ਰੋਕ ਰਹੀ ਹੈ ਕੀ ਹੈ ਠੀਕ ਹੈ ਤੁਸੀਂ ਕੰਪਲੇਨ ਕਰ ਰਹੇ ਹੋ ਮੇਰਾ ਮੱਲਾ ਮੇਰਾ ਘਰ ਔ ਸਾਹਮਣੇ ਮੇਰਾ ਘਰ ਹੈਗਾ ਇਹ ਕੌਣ ਹੈ ਮੈਂ ਖੁਨੀ ਕੰਪਲੇਨ ਕਰੂੰਗੀ ਆਰਾ ਸਾਹਿਬ ਨੂੰ ਇਹ ਨਾ ਵੋਟਰ ਹੀ ਨਹੀਂ ਹੈ ਇੱਥੇ ਖੜੇ ਕਿਉਂ ਹੈਗੇ ਆ ਇਹ ਉਹ ਯੈਲੋ ਫੁੜਤੇ ਵਾਲੇ ਆ ਕੇ ਫੋਟਵਾ ਖਿੱਚ ਰਿਹਾ ਸਾਰੇ ਇਹਦੀਆਂ ਪਤਾ ਨਹੀਂ ਇਹਨਾਂ ਨੇ ਕਿੱਥੇ ਭੇਜਿਆ ਆ ਗਿਆ ਕੱਲ ਵੀ ਤੁਸੀਂ ਕੰਪਲੀਟ ਕੀਤੀ ਸੀ ਕੋਈ ਅਸਰ ਹੋਇਆ ਉਹਨਾਂ ਦਾ ਨਹੀਂ ਉਹ ਕੁਝ ਨਾ ਵਾਟਰ ਇੱਥੇ ਦੇ ਉਹ ਕਹਿ ਰਹੇ ਮਾਈਕ ਲੈ ਮਾਈਕ ਲੈ ਕਿਤੇ ਚੈਲੋ ਸ਼ਰਟ ਪਾ ਲਿਆ ਉਹਨੇ ਸਾਰੀਆਂ ਲਾਈਵ ਵੀਡੀਓ ਬਣਾ ਕੇ ਫੋਟਵਾ ਖਿੱਚ ਕੇ ਭੇਜ ਲਿਆ ਤੇ ਕੈਂਡੀਡੇਟ ਸਾਹਿਬ ਇੱਥੇ ਆਇਆ ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜ ਲਈ ਜਿਹੜੇ ਕਿ ਗੁੰਡੇ ਆਏ ਹੋਇਆ ਬਾਹਰ ਇਹਨਾਂ ਨੂੰ ਔਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਨ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ ਉਹਨੂੰ ਡਿਸਟਰਬ ਕਰਨ ਆਏ ਹੈਗੇ ਆ ਜਿਹਦੀ ਇੱਥੇ ਵੋਟ ਨਹੀਂ ਉਹ ਵੋਟ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਟਿਕੜ ਰਹੀ ਹੈ ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ ਜਿਹੜਾ ਕੋਈ ਵੋਟ ਪਾਣ ਆਉਂਦਾ ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਰੁਕਜੋ ਹੱਲੇ ਅੰਦਰ ਰਸ਼ ਹੈਗਾ ਹੈ ਤੁਸੀਂ ਅੰਦਰ ਨਹੀਂ ਜਾਣਾ ਔਰ ਇਹਨਾਂ ਨੂੰ ਅੰਦਰ ਧੇਜ ਰਹੀ ਹੈ ਕਿ ਤੁਸੀਂ ਚਲੇ ਜਾਓ ਤੁਸੀਂ ਕੀ ਕਹਿ ਰਹੇ ਹੋ ਪੁਲਿਸ ਮੈਨੇਜਮੈਂਟ ਤਾਂ ਸਾਰਿਆਂ ਨੂੰ ਪੱਤਨੀ ਸੀ ਕਰ ਰਹੀ ਸੀ ਮੀਡੀਆ ਨਾਲ ਵੀ ਨੰਬਰ ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨਾਂ ਮੈਂ ਸਾਰਿਆਂ ਨੂੰ ਅਪੀਲ ਕਰਦੀ ਆ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ ਜਿਹੜੇ ਅੱਜ ਆ ਸੰਜੀਵ ਅਰੋੜਾ ਜੀ ਆ ਚਾਹੇ ਆਮ ਆਦਮੀ ਪਾਰਟੀ ਹੈ ਇਹ ਧੱਕੇਸ਼ਾਹੀ ਤੇ ਉੱਤੇ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ ਜਾ ਰਹੀ ਮੈਂ ਜਾਓ ਜਾਓ ਜਾ ਵੋਟ ਨੂੰ ਵੋਟ ਕਰੋ ਵੋਟ ਕਰਦੇ ਜਾਓ ਕੋਈ ਨਹੀਂ ਹੋ ਰਹੀ ਨਹੀਂ ਭੁੱਲ ਰਹੀ ਹੈ ਬਿਚੋਟੀ ਬਾਕੀ ਦੇਖ ਭਾਈ ਮੁਬਾਰਕ ਫੈਮਿਲੀ ਮੈਂਬਰਸ ਖੜੇ ਹੋਗੇ ਵੀਡੀਓ ਬਣਾ ਰਹੇ ਉਹ ਕਰ ਰਿਹਾ माहौल ख़राब करने की कोशिश कर ਰਹੇ ਆ और मैं पुलिस में बार बार कह रही ਆ ਕਿ ਇਹ ਜਦੋਂ ਵੋਟਰ ਨਹੀਂ ਆ ਇਸ ਬੂਥ ਦੇ ਇੱਥੇ ਆ ਕੇ ਖੜੇ ਕਿਉਂ ਹੋਇਆ ਗਿਆ ਸਾਡੇ ਵੱਲੋਂ ਕਿਹਾ ਜਾਂਦਾ ਕਿ ਫੋਟੋਆਂ ਵੀ ਖਿੱਚ ਰੇ ਸੀਗੇ ਬਿਲਕੁਲ ਲਾਈਵ ਫੋਟੋਆਂ ਖਿੱਚ ਰੇ ਆ ਕਿ ਨੂੰ ਭੇਜ ਰੇ ਆ ਕੁਝ ਨਹੀਂ ਪਤਾ ਉਹ ਕਹਿੰਦੇ ਵੀ ਇਹ ਇੱਥੇ ਪੁੱਛਣ ਪੁੱਛੋ ਇਹਨਾਂ ਨੂੰ ਜਾ ਕੇ ਜਰਾ ਹੁਣ ਕੀ ਸ਼ਿਕਾਇਤ ਸੀ ਸ਼ਿਕਾਇਤ ਕੀਤੀ ਕੋਈ ਜੀ ਮੈਂ ਕਰਨ ਲੱਗੀ ਆ ਸ਼ਿਕਾਇਤ ਮੈਂ ਇੱਥੇ ਦੀ ਵੋਟਰ ਹੈਗੀ ਆ ਮੈਂ ਵੋਟ ਆਪਣੀ ਕਾਸਟ ਕਰਨੀ ਹੈ ਜਿਹੜੇ ਬਾਹਰ ਲਿਆ ਰਿਹਾ ਉਹਨਾਂ ਨੂੰ ਪੁੱਛੋ ਇੱਥੇ ਦੇ ਵੋਟਰ ਹੈ ਕਿ ਨਹੀਂ ਹੈ ਉਹਨਾਂ ਨੂੰ ਪੁੱਛੋ ਜਾ ਕੇ ਔਰ ਤੁਸੀਂ ਕੋਈ ਉਹਨਾਂ ਨੂੰ ਨਹੀਂ ਪੁੱਛ ਰਿਆ ਨਹੀਂ ਪੁਲਿਸ ਉਹਨਾਂ ਨੂੰ ਰੋਕ ਰਹੀ ਹੈ ਕੀ ਹੈ ਤੁਸੀਂ ਕੰਪਲੇਨ ਕਰ ਰਹੇ ਹੋ ਮੇਰਾ ਮੱਲਾ ਮੇਰਾ ਘਰ ਔਰ ਸਾਹਮਣੇ ਮੇਰਾ ਘਰ ਹੈਗਾ ਇਹ ਕੌਣ ਹੈ ਸਾਹ ਖੁਨੀ ਕੰਪਲੇਨ ਕਰੂੰਗੀ ਆਹਨ ਸਾਹ ਨੂੰ ਇਹ ਨਾ ਵੋਟਰ ਹੀ ਨਹੀਂ ਹੈ ਤੇ ਇੱਥੇ ਖੜੇ ਕਿਉਂ ਹੈਗੇ ਆ ਇਹ ਉਹ ਉਹ ਯੈਲੋ ਕੁੱਤੇ ਵਾਲੇ ਆ ਕੇ ਫੋਟਵਾ ਖਿੱਚ ਰਿਹਾ ਸਾਰੇ ਇਹਦੀਆਂ ਪਤਾ ਨਹੀਂ ਇਹਨਾਂ ਨੇ ਕਿੱਥੇ ਭੇਜਿਆ ਆ ਗਿਆ ਕੱਲ ਵੀ ਤੁਸੀਂ ਕੰਪਲੈਂਟ ਕੀਤੀ ਸੀ ਕੋਈ ਅਸਰ ਹੋਇਆ ਉਹਨਾਂ ਦਾ ਨਹੀਂ ਕੁਛ ਨਹੀਂ ਵੋਟਰ ਐਸੇ ਦੇ ਉਹ ਕਹਿ ਰਹੇ ਬਾਈਕ ਲੈ ਬਾਈਕ ਲੈ ਕਿਤੇ ਯੈਲੋ ਸ਼ਰਟ ਪਾਲੇ ਆ ਉਹਨੇ ਸਾਰੀਆਂ ਲਾਈਵ ਵੀਡੀਓ ਬਣਾ ਕੇ ਫੋਟਵਾ ਖਿੱਚ ਕੇ ਭੇਜਿਆ ਤੇ ਕੈਂਡੀਡੇਟ ਸਾਹਿਬ ਇੱਥੇ ਆਇਆ ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜ ਲਈ ਜਿਹੜੇ ਕਿ ਗੁੰਡੇ ਆਏ ਹੋਇਆ ਬਾਹਰ ਇਹਨਾਂ ਨੂੰ ਪਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਨ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ ਉਹਨੂੰ ਡਿਸਟਰਬ ਕਰਨ ਆਏ ਹੈਗੇ ਆ ਜਿਹਦੀ ਇੱਥੇ ਵੋਟ ਨਹੀਂ ਉਹ ਵੋਟਾ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ ਪਰ ਪੁਲਿਸ ਬਿਲਕੁਲ ਇਹ ਨਾਲ ਦੇ ਰੱਖਾ ਛੇੜ ਰਹੀ ਹੈ ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਫਿਰ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ ਜਿਹੜਾ ਕੋਈ ਵੋਟ ਪਾਣ ਆਉਂਦਾ ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਫਿਰ ਕੁਝੋ ਹੱਲੇ ਅੰਦਰ ਰਸ਼ ਹੈਗਾ ਆ ਤੁਸੀਂ ਅੰਦਰ ਨਹੀਂ ਜਾਣਾ ਪਰ ਇਹਨਾਂ ਨੂੰ ਅੰਦਰ ਢੇਜ ਰਹੀ ਹੈ ਕਿ ਤੁਸੀਂ ਚਲੇ ਜਾਓ ਬੰਦੇ ਕੀ ਕਹਿ ਰਹੇ ਹੋ ਪੁਲਿਸ ਮੈਨੇਜਮੈਂਟ ਤਾਂ ਸਾਰਿਆਂ ਨਾਲ ਪੱਤਨੀ ਸੀ ਕਰ ਰਹੀ ਸੀ মিডিਆ ਨਾਲ ਵੀ ਕਰ ਰਹੀ ਹੈ ਇਹਦੀ ਰਿ ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨਾਂ ਮੈਂ ਸਾਰਿਆਂ ਨੂੰ ਅਪੀਲ ਕਰਦੀ ਆ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ ਜਿਹੜੇ ਅੱਜ ਸੰਜੀਵ ਅਰੋੜਾ ਜੀ ਆ ਚਾਹੇ ਆਮ ਆਦਮੀ ਪਾਰਟੀ ਹੈ ਇਹ ਧੱਕੇਸ਼ਾਹੀ ਤੇ ਉੱਤੇ ਰਹੀ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ